Official Rajwinder Rattol channel ਦੇਖ ਰਹੇ ਸਾਰੇ ਦਰਸ਼ਕਾਂ ਦਾ ਭਰਵਾਂ ਤੇ ਨਿੱਘਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰਾਜਵਿੰਦਰ ਨੂੰ ਦੇਖ ਰਹੇ ਇਸ ਵੇਲੇ ਸਾਰੇ ਦਰਸ਼ਕਾਂ ਨੂੰ ਇੱਕ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਤੁਹਾਡੇ ਵੱਲੋਂ ਪਿਆਰ ਤਾਂ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਤੇ ਇੱਕ ਨਵੀਂ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹਿਣ ਲਈ ਚੈਨਲ ਨੂੰ like, subscribe ਤੇ share ਜ਼ਰੂਰ ਕਰਨਾ। ਸੋ ਜਿਸ ਤਰ੍ਹਾਂ ਅਸੀਂ ਕਹਿ ਰਹੇ ਸੀ ਵੀ ਜ਼ਿੰਦਗੀ ਦੇ ਬਹੁਤ ਸਾਰੇ ਰੰਗ ਨੇ, ਕੁਝ ਖੱਟਾ, ਕੁਝ ਮਿੱਠਾ, ਤੇ ਇਸੇ ਤਰ੍ਹਾਂ ਸਾਡੀ ਜਿਹੜੀ ਗ੍ਰਹਿਸਤੀ ਹੈ ਉਹ ਚੱਲਦੀ ਹੈ। ਜਿਸ ਤਰ੍ਹਾਂ ਇੱਕ ਦੋ ਪਹੀਆ ਵਾਹਨ ਹੈ, ਉਹਦੇ ਦੋ ਪਹੀਏ ਹੁੰਦੇ ਨੇ, ਇਸੇ ਤਰ੍ਹਾਂ ਸਾਡੇ ਸਮਾਜ ਨੂੰ ਅੱਗੇ ਚਲਾਉਣ ਲਈ ਵਿਆਹ ਸ਼ਾਦੀਆਂ ਰਚਦੀਆਂ ਜੋੜੀਆਂ ਬਣਦੀਆਂ ਨੇ। ਇਸੇ ਤਰ੍ਹਾਂ ਅੱਜ ਅਸੀਂ ਇੱਕ ਜੋੜੇ ਨੂੰ ਲੈ ਕੇ ਆਏ ਹਾਂ। ਬਹੁਤ ਸਾਰਾ ਸਫ਼ਰ ਹੈ ਜਿਹੜਾ ਇਕੱਠਿਆਂ ਨੇ ਬਿਤਾਇਆ ਹੈ ਤੇ ਉਹ ਸਫ਼ਰ ਹੈ ਜਿਹੜਾ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਹਾ, ਹਮਸਫ਼ਰ ਹੈ, ਹਮਸਫ਼ਰ ਦਾ ਸਾਥੀ ਕਿਸ ਤਰ੍ਹਾਂ ਬਣ ਕੇ ਰਹਿੰਦਾ ਹੈ ਤੇ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਦਿੱਕਤਾਂ ਆਈਆਂ ਨੇ ਜਾਂ ਫਿਰ ਉਹ ਆਪਣੇ ਇਸ ਜੀਵਨ ਦੇ ਵਿੱਚ ਕਿੰਨਾ ਕੁ ਖੁਸ਼ ਨੇ। ਸੋ ਅੱਜ ਦੇ ਇਸ ਪ੍ਰੋਗਰਾਮ 'ਚ ਅਸੀਂ ਗੱਲ ਕਰਾਂਗੇ ਸ਼੍ਰੀ ਗਰੀਬ ਦਾਸ ਜੀ ਹੋਰਾਂ ਨਾਲ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੇ ਉਹਨਾਂ ਦੇ ਹਮਸਫ਼ਰ ਸ਼੍ਰੀਮਤੀ ਕਮਲਾ ਦੇਵੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਤੇ ਅਸੀਂ ਅੱਜ ਇਸ ਪ੍ਰੋਗਰਾਮ 'ਚ ਗੱਲ ਕਰਨੀ ਚਾਹਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਬਚਪਨ ਬਾਰੇ ਜਾਣਨਾ ਚਾਹਾਂਗੇ।
ਹਾਂਜੀ, ਮੈਂ ਗਰੀਬ ਦਾਸ ਜੀ। ਤੇ ਸਾਡਾ ਬਚਪਨ ਬਹੁਤ ਹੀ ਟਫ ਸੀਗਾ ਜੀ। ਤੇ ਅਸੀਂ ਬਹੁਤ ਜ਼ਿਆਦਾ ਗਰੀਬੀ ਦੇਖੀ ਹੈ। ਜਿਨ੍ਹਾਂ ਹਾਲਾਤਾਂ ਵਿੱਚੋਂ ਅਸੀਂ ਉੱਪਰ ਆਏ ਹਾਂ ਨਾ, ਉਹ ਅੱਜ ਅਸੀਂ ਆਪਣੇ ਆਪ ਨੂੰ ਨਾ ਬਹੁਤ ਭਾਗਿਆਸ਼ਾਲੀ, ਕਿਸਮਤ ਵਾਲੇ ਸਮਝਦੇ ਹਾਂ ਕਿ ਅਸੀਂ ਇਸ ਮਕਾਮ 'ਤੇ ਪਹੁੰਚੇ ਹਾਂ।
ਜੀ।
ਬੜੀ ਮਿਹਨਤ ਕੀਤੀ ਹੈ। ਬਹੁਤ ਜ਼ਿਆਦਾ ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਹਾਂ।
ਹਾਂਜੀ, ਅਸੀਂ ਇਹ ਪੁੱਛਣਾ ਚਾਹਾਂਗੇ ਜੀ, ਆਪਾਂ ਕਿੱਥੋਂ ਆਪਣਾ ਜਿਹੜਾ ਪਿਛੋਕੜ ਹੈ ਪੰਜਾਬ ਦਾ?
ਪੰਜਾਬ ਦਾ।
ਹਾਂਜੀ।
ਵਿਲੇਜ ਠਠਿਆਲਾ ਢਾਹਾ।
ਜੀ।
ਪੋਸਟ ਆਫਿਸ ਗਰਲੇ ਢਾਹਾ, ਡਿਸਟ੍ਰਿਕਟ ਨਵਾਂਸ਼ਹਿਰ।
ਜਾਣਨਾ ਚਾਹਾਂਗੇ ਕਿਉਂਕਿ ਅਸੀਂ ਦੇਖਦੇ ਹਾਂ ਜਿਹੜੇ ਪਹਿਲੇ ਪਰਿਵਾਰ ਸੀ ਉਹਨਾਂ ਦੇ ਵਿੱਚ ਥੋੜ੍ਹੇ ਜਿਹੇ ਵੱਡੇ ਹੁੰਦੇ ਸੀ। ਕਿੰਨੇ ਭੈਣ ਭਰਾ ਸੀ?
ਤੇ ਸਾਡੇ ਫਾਦਰ ਹੋਣੀ ਪੰਜ ਭਰਾ ਤੇ ਚਾਰ ਭੈਣਾਂ।
ਹਾਂਜੀ। ਜੀ। ਜੀ।
ਤੇ ਸਾਰੇ ਬਹੁਤ ਖੁਸ਼ ਸੀਗੇ। ਖੁਸ਼ ਮਜ਼ਾਕ, ਹਰ ਇੱਕ ਨੂੰ ਮਿੱਠਾ ਬੋਲਦੇ ਸੀਗੇ। ਬੜੇ ਅੱਛੇ ਪਰਿਵਾਰ ਸੀ ਸਾਡਾ, ਬਹੁਤ ਜ਼ਿਆਦਾ।
ਤੇ ਅੱਗੇ ਤੁਸੀਂ ਕਿੰਨੇ ਭਰਾ ਸੀ ਜੀ?
ਅਸੀਂ ਤਿੰਨ ਭਰਾ ਤੇ ਦੋ ਭੈਣਾਂ।
ਜੀ।
ਸਾਨੂੰ ਵੀ ਮਾਂ ਪਿਓ ਨੇ ਬਹੁਤ ਅੱਛੇ ਢੰਗ ਨਾਲ ਪਾਲਿਆ। ਪਰ ਚਾਹੇ ਗਰੀਬੀ ਸੀ, ਪਰ ਫਿਰ ਵੀ ਬਹੁਤ ਅੱਛੇ ਢੰਗ ਨਾਲ ਸਾਨੂੰ ਉਹਨੇ ਸੁਚੱਜੇ ਢੰਗ ਨਾਲ ਨਾ ਸਾਨੂੰ ਪਾਲਿਆ।
ਜੀ, ਬਿਲਕੁਲ। ਸੋ ਗੱਲਾਂ ਇਹ ਨੇ ਵੀ ਅਸੀਂ ਇੰਨੇ ਵਧੀਆ ਜੇਕਰ ਪਾਲਣ ਪੋਸ਼ਣ ਹੋਇਆ ਤਾਂ ਹੀ ਅਸੀਂ ਅੱਜ ਤੱਕ ਉਹ ਮੁਕਾਮ ਪਾ ਸਕੇ ਹਾਂ। ਹਾਂਜੀ, ਅਸੀਂ ਹੁਣ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਜੀ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ?
ਹੈਲੋ, ਹਾਂਜੀ, ਮੈਂ ਪੱਦੀ ਸੁਲਾ ਸਿੰਘ ਤੋਂ ਬੋਲ ਰਹੀ ਹਾਂ, ਕਮਲਾ ਦੇਵੀ।
ਜੀ, ਕਿੰਨੇ ਭੈਣ ਭਰਾ ਸੀ?
ਅਸੀਂ ਪੰਜ ਭੈਣ ਭਰਾ ਸੀ, ਜਿਹਦੇ ਵਿੱਚ ਛੇ ਭੈਣ ਭਰਾ ਸੀ, ਜਿਹਦੇ ਵਿੱਚੋਂ ਅਸੀਂ ਚਾਰ ਭੈਣਾਂ ਤੇ ਦੋ ਭਰਾ ਸੀ।
ਜੀ। ਹੂੰ ਹੂੰ ਕਿੱਦਾਂ ਰਹਿੰਦੇ ਸੀ ਜੀ?
ਬਹੁਤ ਖੁਸ਼, ਬਹੁਤ ਪਿਆਰ, ਬਹੁਤ ਅੱਛੇ ਢੰਗ ਨਾਲ।
ਹੂੰ ਅਸੀਂ ਇਹ ਪੁੱਛ ਰਹੇ ਸੀ ਤੁਸੀਂ ਕਿੰਨੇ ਭੈਣ ਭਰਾ ਹੋ ਤੇ ਆਪਣਾ ਥੋੜਾ ਜਿਹਾ ਜਿਸ ਤਰ੍ਹਾਂ ਫਾਦਰ ਸਾਹਿਬ ਕੀ ਕਰਦੇ ਸੀ?
ਮੇਰੇ ਫਾਦਰ ਸਾਹਿਬ ਆਰਮੀ ਵਿੱਚ ਸੀ।
ਹੂੰ
ਮੇਰੇ ਫਾਦਰ ਸਾਹਿਬ ਪੰਜ ਲੜਾਈਆਂ ਲੜੀਆਂ ਉਹਨਾਂ ਨੇ ਦੇਸ਼ ਵਾਸਤੇ।
ਹੂੰ ਹੂੰ
ਉਹ ਕੈਪਟਨ ਦੀ ਪੈਨਸ਼ਨ ਆਏ ਸੀ।
ਹੂੰ
ਅਸੀਂ ਬਹੁਤ ਪਿਆਰ ਵਿੱਚ ਰਹਿੰਦੇ ਸੀ। ਸਾਡੀ ਮਦਰ ਬਹੁਤ ਸੁਚੱਜੀ ਲੇਡੀ ਤੇ ਜਿਹੜੇ ਕਿ ਸਿਲਾਈ ਕਰਦੇ ਸੀਗੇ।
ਹੂੰ
ਉਹਨਾਂ ਨੇ ਸਾਨੂੰ ਬਹੁਤ ਅੱਛੀ ਤਰ੍ਹਾਂ ਪੜ੍ਹਾਇਆ ਲਿਖਾਇਆ।
ਜੀ।
ਹਾਂਜੀ, ਅਤੇ ਇਹ ਸਾਨੂੰ ਸਿਲਾਈ ਤੱਕ ਵੀ ਸਿਖਾਈ, ਤਾਂ ਕਿ ਅਸੀਂ ਜ਼ਿੰਦਗੀ ਜੇ ਕੁਛ ਨਾ ਕਰ ਸਕੀਏ ਤਾਂ ਕਮ ਸੇ ਕਮ ਆਪਣਾ ਕਮਾ ਕੇ ਸਟੈਂਡ ਤਾਂ ਹੋ ਸਕਦੇ ਹਾਂ।
ਜੀ, ਆਪਣੇ ਹੱਥ ਦਾ ਹੁਨਰ ਹੈ ਜਿਹੜਾ ਉਹ ਸਿਖਾਇਆ।
ਹਾਂਜੀ, ਹਾਂ, ਹੱਥ ਦਾ ਹੁਨਰ, ਹਾਂਜੀ।
ਬਿਲਕੁਲ। ਤੇ ਚਾਰ ਭੈਣਾਂ ਸੀ ਤੁਸੀਂ, ਚਾਰਾਂ ਨੂੰ ਆਉਂਦੀ ਸੀ ਜੀ?
ਹਾਂਜੀ, ਸਾਨੂੰ ਚਾਰਾਂ ਭੈਣਾਂ ਨੂੰ ਸਿਲਾਈ ਆਉਂਦੀ ਸੀ।
ਜੀ ਜੀ।
ਅਸੀਂ ਆਪਣੇ ਬੀਜੀ ਤੋਂ ਹੀ ਸਿੱਖੇ ਹਾਂ ਜੀ।
ਹੂੰ ਬਿਲਕੁਲ।
ਹਾਂਜੀ।
ਤੇ ਦੇਖੋ, ਜਦੋਂ ਅਸੀਂ ਬੀਜੀ ਸ਼ਬਦ ਜਦੋਂ ਵਰਤਦੇ ਹਾਂ ਤਾਂ ਮੂੰਹ ਹੈ ਜਿਹੜਾ ਉਹ ਪਿਆਰ ਦੇ ਨਾਲ ਭਰ ਜਾਂਦਾ ਹੈ।
ਪਿਆਰ ਨਾਲ ਕਰਦਾ, ਹਾਂਜੀ ਹਾਂਜੀ।
ਤੇ ਅਸੀਂ ਗੱਲ ਕਰਦੇ ਹਾਂ ਵੀ ਉਸ ਤੋਂ ਬਾਅਦ ਜਿਹੜੇ ਭੈਣ ਭਰਾ ਨੇ ਵੱਡੇ ਹੋਏ, ਭੈਣਾਂ ਵਿਆਹ ਕੇ ਆਪਣੇ ਆਪਣੇ ਘਰ ਚਲੀ ਜਾਂਦੀਆਂ ਨੇ, ਤੇ ਉਸ ਵੇਲੇ ਜਿਹੜਾ ਰਿਸ਼ਤੇ ਨੇ ਉਹ ਦੇਖ ਦਿਖਾਈ ਨਾਲ ਹੋਇਆ ਸੀ ਤੁਹਾਡਾ?
ਹਾਂਜੀ। ਨਹੀਂ ਜੀ, ਬਸ ਸਾਡਾ ਰਿਸ਼ਤਾ ਮੇਰੇ ਫਾਦਰ ਸਾਹਿਬ ਦੇ ਫਰੈਂਡ ਸੀਗੇ,
ਹੂੰ ਹੂੰ
ਉਹਨਾਂ ਨੇ ਅੱਗੇ ਰਿਸ਼ਤੇਦਾਰੀ ਵਿੱਚ ਰਿਸ਼ਤੇਦਾਰੀ 'ਚ ਦੱਸ ਪਾਈ ਸੀ।
ਦੱਸ ਪਾਈ ਸੀ। ਅੱਛਾ ਜੀ।
ਹਾਂਜੀ।
ਤੇ ਪਹਿਲੇ ਦੇਖ ਲਓ ਇਦਾਂ ਦਾ ਸਮਾਂ ਸੀ, ਜੇ ਕਿਸੇ ਨੇ ਦੱਸ ਪਾਈ ਹੈ ਉਸੇ ਤੇ ਯਕੀਨ ਕਰ ਲੈਂਦੇ ਸੀ।
ਹਾਂਜੀ ਹਾਂਜੀ, ਉਸੇ 'ਤੇ ਸਾਡਾ ਕੋਈ ਦੇਖ ਦਿਖਾਈਆ ਨਹੀਂ ਹੋਇਆ, ਉਹ ਕੁਛ ਨਹੀਂ ਹੋਇਆ।
ਹੂੰ ਜੀ। ਹੂੰ ਤੁਸੀਂ ਅੰਕਲ ਨੂੰ ਨਹੀਂ ਸੀ ਦੇਖਿਆ?
ਨਹੀਂ ਜੀ।
ਜੀ।
ਹਾਂ, ਵਿਆਹ ਤੋਂ ਬਾਅਦ ਹੀ ਦੇਖਿਆ ਜੀ।
ਅੱਛਾ ਜੀ। ਤੇ ਅਸੀਂ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਜੀ, ਤੁਹਾਡੇ ਜਿਹੜੇ ਜਿੱਦਾਂ ਦੱਸ ਪਾਈ ਹੈ, ਤੁਹਾਨੂੰ ਵੀ ਇਦਾਂ ਹੀ ਦੱਸ ਪਾਈ ਸੀ? ਵੱਡਿਆਂ ਨੂੰ, ਬਜ਼ੁਰਗਾਂ ਨੂੰ ਹੀ ਦੱਸਦੇ ਸੀ?
ਹਾਂ, ਬਜ਼ੁਰਗਾਂ ਨੇ ਤੇ ਅਸੀਂ ਨਾ ਰਿਸ਼ਤਾ ਕਰ ਲੈ ਕੇ, ਮੇਰੇ ਜੀਜਾ ਜੀ ਨੇ ਕਹਿੰਦੇ ਵੀ ਡੈਡੀ ਨੂੰ ਪਤਾ ਲੱਗਿਆ ਵੀ ਉਹ ਕੁੜੀ ਆ ਉੱਥੇ ਪੱਦੀ ਸੂਰਤ ਸਿੰਘ, ਤੇ ਅਸੀਂ ਰਿਸ਼ਤਾ ਕਰ ਦਈਏ।
ਹੂੰ ਜੀ। ਹੂੰ ਜੀ।
ਬਾਪੂ ਕਹਿੰਦਾ ਕਰ ਦਿਓ। ਕੋਈ ਨਹੀਂ, ਬਾਪੂ ਉੱਧਰ ਜੀਜਾ ਹੀ ਗਏ, ਉਹਨਾਂ ਦਾ ਫੁੱਫੜ ਅਤੇ ਪਾਪਾ ਜੀ ਤਿੰਨੇ ਜਣੇ ਆ ਗਏ।
ਹੂੰ ਹੂੰ
ਅਤੇ ਉੱਧਰ ਮਾਸੜ ਜੀ ਵੀ ਗਏ ਸੀਗੇ, ਇੱਥੋਂ ਚੰਡੀਗੜ੍ਹ ਤੋਂ ਮਾਸੜ ਜੀ ਵੀ ਗਏ ਸੀਗੇ।
ਜੀ। ਅੱਛਾ ਜੀ।
ਅਤੇ ਫਿਰ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਜੇ ਪਾਪਾ ਜੀ ਹੁਣੀ ਫਿਰ ਬਾਅਦ ਵਿੱਚ ਦੱਸਿਆ ਨਾ ਸਾਨੂੰ ਕਿ ਛੋਟੀ ਕੁੜੀ ਦਾ ਲੈ ਕੇ ਆਏ ਸੀਗੇ ਨਾ ਰਿਸ਼ਤਾ, ਵੀ ਅਚਾਨਕ ਹੀ ਵੀ ਉਹ ਕਹਿੰਦੇ ਵੀ ਇੱਥੇ ਛੋਟੀ ਨਹੀਂ ਕਾਮਯਾਬ ਹੋਏਗੀ, ਬੜੀ ਹੋਏਗੀ, ਬੜੀ ਦਾ ਕਰ।
ਹੂੰ ਅੱਛਾ ਜੀ। ਅੱਛਾ ਜੀ।
ਉਹ ਮੇਰਾ ਜੀਜਾ ਹੀ ਉਹ ਉੱਠ ਕੇ ਟੱਪਣ ਲੱਗ ਪਿਆ, ਕਹਿੰਦਾ ਅਸੀਂ ਬੜੀ ਦਾ ਤਾਂ ਚਾਹੁੰਦੇ ਸੀਗੇ।
ਅੱਛਾ ਜੀ।
ਇਸੇ ਨਾਲ ਫਿਰ ਉਹ ਕਹਿੰਦੇ ਜਲਦੀ ਜਲਦੀ ਲਿਆਓ ਜੀ, ਸਪੀਕਰ ਲਿਆਓ।
ਅੱਛਾ ਜੀ। ਹੂੰ। ਜੀ।
ਸਪੀਕਰ ਲਿਆ, ਸਪੀਕਰ ਲਾ ਦਿੱਤਾ, ਫਿਰ ਸ਼ਗਨ ਪਾਇਆ ਇਹਨਾਂ ਨੇ ਫਿਰ।
ਅੱਛਾ ਜੀ।
ਬਸ ਇੰਨੇ ਨਾਲ ਸਾਡਾ ਆਪ ਅੰਗੇਜਮੈਂਟ ਹੋ ਗਈ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਵਿਆਹ ਤੋਂ ਪਹਿਲਾਂ ਨਹੀਂ ਸੀ ਦੇਖਿਆ?
ਨਾ ਜੀ, ਜੋ ਰਿਵਾਜ ਹੀ ਨਹੀਂ ਸੀ ਇਹ ਨਾ। ਪਹਿਲਾਂ ਤਾਂ ਇਹ ਸੀਗਾ ਵੀ ਵਿਆਹ ਦੇ ਵੇਲੇ ਤਾਂ ਇੰਨਾ ਸਭ ਝੁੰਡ ਕੱਢਿਆ ਹੋਇਆ ਸੀਗਾ।
ਹਾਂ, ਬਿਲਕੁਲ ਬਿਲਕੁਲ। ਅੱਛਾ ਜੀ। ਬਿਲਕੁਲ, ਅਸੀਂ ਉਸ ਬਾਰੇ ਵੀ ਥੋੜਾ ਜਿਹਾ ਜਾਣਨਾ ਚਾਹਾਂਗੇ ਵੀ ਕਿਸ ਤਰ੍ਹਾਂ ਅੱਜ ਕੱਲ੍ਹ ਤਾਂ ਬਹੁਤ ਕੁਛ ਹੈ ਜਿਹੜਾ ਬਦਲ ਗਿਆ। ਕਿਸ ਤਰ੍ਹਾਂ ਤੁਸੀਂ ਜਿਹੜਾ ਵਿਆਹ ਵਾਲੀ ਲੁੱਕ ਹੈ ਤੁਹਾਡੀ ਕਿੱਦਾਂ ਦੀ ਸੀ ਜੀ?
ਹਾਂਜੀ, ਵਿਆਹ ਵਾਲੀ ਲੁੱਕ, ਵਿਆਹ ਵਾਲੀ ਲੁੱਕ ਕੋਈ ਖਾਸ ਨਹੀਂ ਸੀ ਹੁੰਦੀ।
ਕਿੱਦਾਂ ਤਿਆਰ ਕਰਦੇ ਸੀ ਉਦੋਂ? ਹੂੰ।
ਨਾਨਕੇ ਨਲਾਉਂਦੇ ਸੀ ਲੜਕੀ ਨੂੰ ਅਤੇ ਨਲਾ ਕੇ ਬਸ ਆਪਣਾ ਮਾੜਾ ਜਿਹਾ ਬਾਲ ਸੁਕਾਏ, ਸਿਰ ਸਿੱਧਾ ਵਾਹਿਆ ਮਾੜਾ ਜਿਹਾ ਅਤੇ ਬਸ ਲਾਵਾਂ ਫੇਰਿਆਂ 'ਚ ਬਿਠਾ ਦਿੰਦੇ ਸੀ।
ਜੀ। ਹੂੰ। ਜੀ। ਅੱਛਾ ਜੀ।
ਹਾਂਜੀ, ਕੋਈ ਜ਼ਿਆਦਾ ਕੋਈ ਮੇਕਅਪ ਨਹੀਂ, ਕੋਈ ਕੁਛ ਨਹੀਂ।
ਹੂੰ।
ਅੱਜ ਕੱਲ੍ਹ ਤਾਂ ਬਹੁਤ ਕੁਝ ਚੱਲ ਰਿਹਾ।
ਜੀ, ਪਰ ਰੂਪ ਤਾਂ ਕਹਿੰਦੇ ਉਹਨਾਂ ਨੂੰ ਵੀ ਚੜ੍ਹਦਾ ਸੀ।
ਹਾਂਜੀ। ਹਾਂਜੀ, ਬਹੁਤ ਚੜ੍ਹਦਾ ਸੀ, ਬਹੁਤ ਚੜ੍ਹਦਾ ਸੀ, ਬਹੁਤ ਜ਼ਿਆਦਾ ਸੀ।
ਹਾਂ। ਹਾਂ, ਤੇ ਫਿਰ ਉਦੋਂ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਜਿਹੜਾ ਕਿਸ ਤਰ੍ਹਾਂ ਦਾ ਰਿਵਾਜ ਸੀ, ਘੁੰਡ ਕੱਢਦੇ ਸੀ?
ਹਾਂਜੀ, ਸਿੰਪਲ ਸੂਟ ਪਾਉਂਦੇ ਹੁੰਦੇ ਸੀ, ਲਾਲ ਰੰਗ ਦਾ ਸੂਟ ਹੁੰਦਾ ਸੀ ਅਤੇ ਬਸ।
ਹੂੰ। ਹੂੰ। ਚਿਹਰਾ ਨਹੀਂ ਸੀ ਦੇਖਣ ਦਿੰਦੇ।
ਚਿਹਰਾ ਨਹੀਂ ਸੀ। ਦੋ ਦੋ ਘੁੰਡ ਕੱਢਦੇ ਹੁੰਦੇ ਸੀ, ਦੋ ਮਤਲਬ ਚੁੰਨੀਆਂ ਲੈਂਦੇ ਸੀ, ਦੋਹਰਾ ਦੁਪੱਟਾ ਲੈਂਦੇ ਸੀ।
ਦੋਹਰਾ ਦੁਪੱਟਾ ਜਿਹੜਾ। ਅੱਛਾ ਜੀ।
ਹਾਂਜੀ।
ਤੇ ਚਲੋ ਜੀ, ਉਸ ਤੋਂ ਬਾਅਦ ਤੁਸੀਂ ਆਪਣੇ ਸਹੁਰੇ ਘਰ ਆ ਗਏ ਤੇ ਤੁਸੀਂ ਵੀ ਨਹੀਂ ਸੀ ਦੇਖਿਆ ਪਹਿਲਾਂ। ਹਾਂਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਵਿਆਹ ਨੂੰ ਜਿਹੜੀਆਂ ਦੋ ਦੋ ਚੁੰਨੀਆਂ ਜਿਹੜੀਆਂ ਦਿੱਤੀਆਂ ਜਾਂਦੀਆਂ ਸੀ, ਤੇ ਉਸ ਵੇਲੇ ਦੀ ਕੋਈ ਯਾਦ ਹੈ ਸੰਭਾਲੀ ਹੋਈ?
ਹਾਂਜੀ, ਆਹ ਦੇਖੋ ਜੀ, ਮੇਰੇ ਲਾਵਾਂ ਫੇਰਿਆਂ ਦੀ ਵਿਆਹ ਵਾਲੀ ਚੁੰਨੀ।
ਵਾਹ ਜੀ ਵਾਹ, ਹੁਣ ਤੱਕ ਤੁਸੀਂ ਸੰਭਾਲ ਕੇ।
ਹਾਂਜੀ, ਹੁਣ ਤੱਕ ਮੈਂ ਸੰਭਾਲ ਕੇ ਰੱਖੀ ਹੈ। ਹੁਣ ਛੋਟੇ ਛੋਟੇ ਫੰਕਸ਼ਨ ਹੁੰਦੇ ਆ, ਮੇਰੀ ਪੋਤੀ ਇਹਨਾਂ ਨੂੰ ਵਰਤਦੀ ਹੈ।
ਹੂੰ।
ਹਾਂਜੀ।
ਉਹ ਲੈ ਕੇ ਅੱਜ ਕੱਲ੍ਹ ਫੰਕਸ਼ਨਾਂ 'ਚ ਆਪਣੀ ਸ਼ਾਨ ਵਧਾਣੀ।
ਹਾਂਜੀ। ਹਾਂਜੀ।
ਸੋ ਬਿਲਕੁਲ ਜੀ, ਉਹ ਦੇਖੋ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਵੀ ਤੁਸੀਂ ਦੇਖ ਦਿਖਾਈ ਵੀ ਨਹੀਂ ਹੋਈ, ਤੇ ਫੇਰ ਵੀ ਜਿਹੜਾ ਆਪਣਾ ਰਿਸ਼ਤਾ ਸਿਰ ਮੱਥੇ ਰੱਖ ਕੇ ਤੇ ਉਹਦੀਆਂ ਯਾਦਾਂ ਵੀ ਸੰਭਾਲ ਕੇ ਰੱਖੀਆਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ, ਇਹੀ ਸਿਖਾਇਆ ਜਾਂਦਾ ਸੀ ਕਿ ਤੁਹਾਡਾ ਘਰ ਆ, ਤੁਸੀਂ ਬਸ ਉੱਥੇ ਰਹਿਣਾ ਆ, ਹੈ ਨਾ।
ਹੂੰ।
ਜ਼ਿੰਦਗੀ 'ਚ ਵੈਸੇ ਤਾਂ ਲਾਵਾਂ ਫੇਰਿਆਂ ਤੋਂ ਬਾਅਦ ਹੀ ਇੱਕ ਕੁੜੀ 'ਚ ਚੇਂਜ ਆ ਜਾਂਦਾ, ਉਹਨੂੰ ਆਪਣਾ ਘਰ ਲੱਗਣ ਲੱਗ ਜਾਂਦਾ ਸਸੁਰਾਲ। ਇਹ ਕੁਦਰਤ ਵੱਲੋਂ ਆ, ਕੋਈ ਲਾਵਾਂ ਫੇਰਿਆਂ ਵਿੱਚ ਇਹ ਕੋਈ ਮਾਲਕ ਦੀ ਕਿਰਪਾ ਆ, ਸਮਝ ਲਓ, ਕੁਛ ਵੀ ਸਮਝ ਲਓ।
ਜੀ। ਹੂੰ। ਬਿਲਕੁਲ।
ਹਾਂ, ਇਹ
ਸੋ ਬਹੁਤ ਵਧੀਆ। ਤੇ ਐਸੇ ਤਰ੍ਹਾਂ ਦੇਖੋ, ਜੇ ਤੁਸੀਂ ਪਿਆਰ ਕਰਦੇ ਹੋ ਆਪਣੇ ਇਸ ਰਿਸ਼ਤੇ ਨੂੰ ਤਾਂ ਤੁਸੀਂ ਇਹ ਯਾਦਾਂ ਸੰਭਾਲ ਕੇ ਰੱਖੋ।
ਮੈਂ ਬਿਲਕੁਲ ਨਹੀਂ ਸੀ ਦੇਖਿਆ, ਮੈਂ ਵਿਆਹ ਤੋਂ ਬਾਅਦ ਇਹਨਾਂ ਨੂੰ ਦੇਖਿਆ।
ਹੂੰ।
ਹਾਂਜੀ।
ਤੇ ਦੇਖੋ ਕੋਈ ਵੀ ਮਾਂ ਪਿਓ ਹੈ ਜਿਹੜੇ ਆਪਣੀਆਂ ਧੀਆਂ ਨੂੰ ਵਿਆਹ ਕੇ ਜਿਹੜੇ ਤੋਰ ਦਿੰਦੇ, ਉਸ ਤੋਂ ਬਾਅਦ ਜਿਹੜਾ ਨਾਲ ਨਾਲ ਇਹ ਵੀ ਸਿੱਖਿਆ ਦਿੱਤੀ ਜਾਂਦੀ ਸੀ ਵੀ ਜਿੱਥੇ ਤੁਹਾਨੂੰ ਤੋਰਿਆ, ਜੋ ਵੀ ਦੁੱਖ ਸੁੱਖ ਹੈ ਤੁਸੀਂ ਆਪਸ 'ਚ।
ਹਾਂਜੀ, ਬਸ ਉਹੀ ਤੁਹਾਡਾ ਘਰ ਆ। ਹਾਂਜੀ ਹਾਂਜੀ ਹਾਂਜੀ। ਹਾਂ।
ਇੱਦਾਂ ਸਾਡੀ ਜ਼ਿੰਦਗੀ 'ਚ ਬਹੁਤ ਉਤਰਾਅ ਚੜ੍ਹਾਅ ਆਏ, ਬਹੁਤ ਕੁਛ ਸਾਂਝਿਆਂ ਪਰਿਵਾਰਾਂ 'ਚ ਆਉਂਦੇ ਆ।
ਹੂੰ। ਜੀ ਜੀ, ਬਿਲਕੁਲ।
ਕੁਛ ਹਾਲਾਤ ਇਹੋ ਜਿਹੇ ਹੁੰਦੇ ਸੀ, ਕੁਛ ਗਰੀਬੀ ਦੇ ਹਾਲਾਤ ਸੋਚ ਲਓ ਜਾਂ ਕੁਛ ਵੀ ਸੋਚ ਲਓ, ਹੈ ਨਾ, ਵੀ ਥੋੜ੍ਹਾ ਦੂਸਰੇ ਪਰਿਵਾਰ 'ਚ ਆ ਕੇ ਆਪਣੇ ਆਪ ਨੂੰ ਢਾਲਣਾ ਬਹੁਤ ਔਖਾ ਆ।
ਹੂੰ। ਜੀ। ਹੂੰ। ਹਾਂ, ਉਹ ਕਿੱਦਾਂ ਦਾ ਸੀ?
ਪਰ ਇਹ ਆ ਕਿ ਮੈਨੂੰ ਪਰਿਵਾਰ 'ਚ ਮੈਂ ਬਹੁਤ ਛੇਤੀ ਢਲ ਗਈ ਸੀ, ਕਿਉਂਕਿ ਮੈਨੂੰ ਆਪਣੇ ਸੱਸ ਸਹੁਰੇ ਦਾ ਬਹੁਤ ਜ਼ਿਆਦਾ ਪਿਆਰ, ਆਪਣੀਆਂ ਕੁੜੀਆਂ ਤੋਂ ਵੀ ਵੱਧ ਪਿਆਰ ਮੇਰੇ ਸਹੁਰਿਆਂ ਨੇ ਮੈਨੂੰ ਦਿੱਤਾ।
ਹੂੰ। ਸੱਸ। ਬਿਲਕੁਲ।
ਈਵਨ ਕਿ ਮੈਨੂੰ ਬਹੁਤ ਕੰਮ ਵੀ ਨਹੀਂ ਕਰਨ ਦਿੰਦੇ ਸੀ।
ਅੱਛਾ ਜੀ।
ਹਾਂਜੀ, ਮੇਰੇ ਹਸਬੈਂਡ ਚੰਡੀਗੜ੍ਹ ਰਹਿੰਦੇ ਸੀਗੇ ਅਤੇ ਉਹਨਾਂ ਨੇ ਆਪਣੇ ਪਿੰਡ 'ਚ ਮੈਨੂੰ ਨਹੀਂ ਰੱਖਿਆ,
ਤੇ ਹੂੰ।
ਉਹਨਾਂ ਨੇ ਮੈਨੂੰ ਨਾਲ ਹੀ ਭੇਜ ਦਿੱਤਾ ਕਿ ਹਾਂਜੀ, ਫਿਰ ਮੈਂ ਚੰਡੀਗੜ੍ਹ ਆ ਗਈ।
ਤੁਸੀਂ ਵੀ ਚੰਡੀਗੜ੍ਹ ਦੇ? ਠੀਕ ਹੈ ਜੀ। ਤੇ ਚੰਡੀਗੜ੍ਹ ਆਏ ਤੁਸੀਂ ਸ਼ਹਿਰ 'ਚ, ਤੇ ਉੱਥੇ ਆ ਕੇ ਤੁਸੀਂ ਵੀ ਜਿੱਦਾਂ ਦੱਸਿਆ ਵੀ ਪੜ੍ਹਾਈ ਲਿਖਾਈ ਕੀਤੀ ਸੀ, ਕੋਈ ਨੌਕਰੀ ਕੀਤੀ?
ਹਾਂਜੀ, ਚੰਡੀਗੜ੍ਹ ਆ ਕੇ ਮੈਂ ਨੌਕਰੀ ਕੀਤੀ ਹੋਰਟੀਕਲਚਰ ਡਿਪਾਰਟਮੈਂਟ 'ਚ।
ਅੱਛਾ ਜੀ।
ਹਾਂਜੀ, ਮੈਂ 2 ਸਾਲ ਨੌਕਰੀ ਕੀਤੀ।
ਉਸ ਤੋਂ ਬਾਅਦ ਫਿਰ ਨਹੀਂ ਕੀਤੀ?
ਉਸ ਤੋਂ ਬਾਅਦ ਬਸ ਬੇਟਾ ਹੋ ਗਿਆ ਸੀ ਅਤੇ ਫਿਰ ਉਹਦੀ ਦੇਖਭਾਲ ਕਰਨ ਵਾਸਤੇ ਥੋੜ੍ਹਾ ਜਿਹਾ ਮੇਰਾ, ਹਾਂਜੀ, ਮੇਡ ਨਹੀਂ ਸੀ ਰੱਖ ਸਕਦੇ ਅਤੇ ਆਪੇ ਦੇਖ ਹਾਂ ਰੱਖਦੇ ਨਹੀਂ ਸੀ।
ਹੂੰ। ਹੂੰ। ਉਦੋਂ ਮੇਡ ਵੀ ਨਹੀਂ ਸੀ ਰੱਖਦੇ? ਹੂੰ। ਨਹੀਂ ਰੱਖਦੇ ਵੀ ਨਹੀਂ ਸੀ, ਰਿਵਾਜ ਵੀ ਨਹੀਂ ਸੀ।
ਹਾਂਜੀ, ਰਿਵਾਜ਼ ਨਹੀਂ ਸੀਗਾ।
ਹੂੰ।
ਅਸੀਂ ਮਤਲਬ ਕਿ ਬੇਟੇ ਨੂੰ ਪਾਲਣ ਵਾਸਤੇ ਮੈਂ ਆਪਣੀ ਨੌਕਰੀ ਛੱਡ ਦਿੱਤੀ ਸੀ।
ਫਿਰ ਤੁਸੀਂ ਆਪਣੀ ਨੌਕਰੀ। ਹਾਂਜੀ ਸਰ, ਅਸੀਂ ਗੱਲ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਮੈਡਮ ਨੇ ਦੱਸਿਆ ਵੀ ਚੰਡੀਗੜ੍ਹ ਨੌਕਰੀ ਕਰਦੇ ਸੀ, ਇਲੈਕਟ੍ਰੀਸਿਟੀ ਡਿਪਾਰਟਮੈਂਟ ਚੰਡੀਗੜ੍ਹ 'ਚ ਤੁਸੀਂ ਨੌਕਰੀ ਕਰ ਰਹੇ ਸੀ।
ਹਾਂਜੀ,
ਕਿੰਨੇ ਸਾਲ ਤੁਸੀਂ ਚੰਡੀਗੜ੍ਹ ਰਹੇ ਹੋ?
ਤੇ 39 ਸਾਲ 9 ਮਹੀਨੇ 9 ਦਿਨ ਰਹੇ।
ਵਾਹ ਜੀ।
ਤੇ 9/8/1987 ਦੇ ਵਿੱਚ ਆਪਾਂ ਨੌਕਰੀ ਲੱਗ ਗਏ ਸੀ।
ਜੀ। ਤੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਨਾ, 78 'ਚ,
78।
ਅੱਛਾ, ਠੀਕ ਹੈ ਜੀ।
1978 'ਚ। ਤੇ ਵਿਆਹ ਨੂੰ ਸਾਡੇ ਹੋ ਗਏ ਮੇਰਾ 43 ਸਾਲ ਜੀ।
ਹੂੰ। ਵਧੀਆ ਰਹੇ 43 ਸਾਲ?
ਹਾਂਜੀ, ਵਧੀਆ ਰਹੇ ਜੀ, ਵਧੀਆ, ਪਰ ਨਹੀਂ ਨੋਕ ਝੋਕ ਤਾਂ ਹੁੰਦੀ ਹੈ ਨਾ, ਧੂਮ ਧੜਕਾ ਤਾਂ ਹੁੰਦਾ ਹੀ ਹੁੰਦਾ ਮਾੜਾ ਮੋਟਾ ਤਾਂ।
<laughs> ਜੀ ਬਿਲਕੁਲ, ਕਿਉਂਕਿ ਜ਼ਿੰਦਗੀ ਹੈ ਜੀ।
ਜ਼ਿੰਦਗੀ ਇਹੀ ਹੈ ਜੀ, ਦੇਖੋ ਇੱਕ ਦੂਜੇ ਨਾਲ ਚੱਲਦੇ, ਦੋ ਭਾਂਡੇ ਉਹਦੇ ਖੜਕਣੇ ਤਾਂ ਹੈਗੇ ਹੀ ਆ ਜੀ।
ਹਾਂ, ਬਿਲਕੁਲ। ਤੇ ਦੇਖੋ ਇਹ ਸਾਰਾ ਕੁਝ ਚੱਲਦਾ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਿਸ ਤਰ੍ਹਾਂ ਦੀਆਂ ਸਥਿਤੀਆਂ ਸੀਗੀਆਂ, ਉਹਨਾਂ ਚੋਂ ਉੱਭਰ ਕੇ ਇੱਥੇ ਤੱਕ ਪਹੁੰਚੇ ਆ।
ਹਾਂਜੀ ਹਾਂਜੀ।
ਤੇ ਅੱਜ ਇਸ ਵੇਲੇ ਜਿਹੜੀ ਖੁਸ਼ ਹੋ? ਬੱਚੇ ਕਿੰਨੇ ਨੇ?
ਇਸ ਵੇਲੇ ਅਸੀਂ, ਹਾਂਜੀ, ਬੱਚੇ ਦੋ ਆ ਜੀ, ਦੋਨੇ ਬੇਟੇ ਆ, ਦੋਨੇ ਮੈਰਿਡ ਆ ਜੀ।
ਜੀ। ਜੀ।
ਹੁਣ ਅਸੀਂ ਫਰੀ ਆ ਜੀ ਦੋਨੇ ਜਣੇ।
ਅੱਛਾ, ਫਿਰ ਹੁਣ ਨੋਕ ਝੋਕ ਜ਼ਿਆਦਾ ਹੁੰਦੀ ਹੈ?
ਹੁਣ ਜ਼ਿਆਦਾ ਹੁੰਦੀ ਹੈ ਜੀ।
ਵਿਹਲੇ ਹੋ ਗਏ ਲੱਗਦਾ।
ਹੁਣ ਤਾਂ ਲੜਾਈ ਸਾਡੀ ਬੜੀ ਮਿੰਟਾਂ 'ਚ, 2 ਮਿੰਟਾਂ 'ਚ ਲੜਾਈ ਸਾਡੀ ਹੋ ਜਾਂਦੀ ਹੈ। ਤੂੰ ਤੂੰ ਮੈਂ ਮੈਂ ਤੂੰ ਤੇਰਾ ਪੂਰਾ ਹੁੰਦਾ ਜੀ।
ਜੀ। ਜੀ। ਹਾਂ, ਦੇਖੋ ਇਹ ਵੀ ਜਿਸ ਤਰ੍ਹਾਂ ਜ਼ਿੰਦਗੀ ਹੈ, ਖੱਟੇ ਮਿੱਠੇ ਰੰਗ ਚੱਲਦੇ ਰਹਿੰਦੇ ਨੇ।
ਇਹ ਵੀ ਦੱਸੋ ਨਾਲ।
ਇਹ ਤਾਂ ਚੱਲਣਾ ਚੱਲਦਾ ਜੀ।
ਹਾਂ ਬਿਲਕੁਲ।
ਹਾਂ, ਜੇ ਇਹ ਨਾ ਹੋਵੇ ਤਾਂ ਜ਼ਿੰਦਗੀ ਨਹੀਂ ਹੈ ਜੀ।
ਹਾਂ ਬਿਲਕੁਲ।
ਹੂੰ।
ਤੇ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਥੋੜ੍ਹੀ ਜਿਹੀ ਨੋਕ ਝੋਕ ਜੇਕਰ ਹੁੰਦੀ ਹੈ ਤਾਂ ਰਿਸ਼ਤੇ ਟੁੱਟਣ ਤੱਕ ਚਲੇ ਜਾਂਦੇ ਨੇ।
ਉਹ ਨਹੀਂ ਸਾਡੇ 'ਚ ਨਹੀਂ ਹੈ ਜੀ।
ਹਾਂ।
ਸਾਡੇ ਸਗੋਂ ਉਨਾ ਪਿਆਰ ਵੱਧ ਰਿਹਾ ਜੀ ਦੋਨਾਂ ਦਾ, ਉਨਾ ਜਿੰਨਾ ਅਸੀਂ ਲੜਦੇ ਹਾਂ ਨਾ, ਉਨਾ ਸਾਡਾ ਪਿਆਰ ਵੱਧਦਾ।
ਨਹੀਂ ਅਸੀਂ ਹਾਂ ਜੀ। ਹੂੰ। ਬਿਲਕੁਲ, ਇਹ ਤਾਂ ਦੇਖੋ ਇਹ ਕਿਹਾ ਹੀ ਜਾਂਦਾ ਕਿਉਂਕਿ ਅਸੀਂ ਕਿਸੇ ਨੂੰ ਹੱਕ ਨਾਲ ਹੀ ਹੈ ਜਿਹੜਾ ਕਹਿ ਸਕਦੇ ਹਾਂ, ਲੜ ਸਕਦੇ ਹਾਂ।
ਹਾਂਜੀ ਹਾਂਜੀ। ਹਾਂ, ਮਾਣ ਨਾਲੇ ਮਾਣ ਨਾਲੇ।
ਜੀ।
ਤੇ ਇਸ ਵੇਲੇ ਜਿਹੜਾ ਹੁਣ ਨੋਕ ਝੋਕ ਜਿੱਦਾਂ ਤੁਸੀਂ ਦੱਸਿਆ ਵੀ ਥੋੜ੍ਹੀ ਜਿਹੀ ਵੱਧ ਗਈ, ਤੇ ਕਿਉਂਕਿ ਥੋੜ੍ਹਾ ਜਿਹਾ, ਹਾਂ ਬਿਲਕੁਲ, ਆਪਣੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਤੇ
ਹਾਂਜੀ, ਹੁਣ ਫ੍ਰੀ ਆ ਨਾ ਜੀ, ਸਾਰੇ ਜ਼ਿੰਮੇਵਾਰੀਆਂ ਤੋਂ ਫ੍ਰੀ ਹੋ ਗਏ ਜੀ ਅਸੀਂ। ਹਾਂ, ਦੇਖੋ ਮਕਾਨ ਬਣ ਗਿਆ, ਬੱਚੇ ਵਿਆਹੇ ਗਏ, ਹੋਰ ਕੀ ਇਹ ਤੋਂ ਵੱਡੀ ਕਿਹੜੀ ਹੋਰ ਹੋ ਸਕਦੀ ਹੈ ਜੀ ਖੁਸ਼ਹਾਲੀ?
ਹੂੰ ਜੀ ਬਿਲਕੁਲ,
ਇਹਦੇ ਨਾਲ ਹੋਰ ਖੁਸ਼ ਆਪਾਂ ਕਦੋਂ ਹੋਣਾ ਆ?
ਹਾਂ ਬਿਲਕੁਲ ਜੀ ਬਿਲਕੁਲ।
ਹੁਣ ਅਸੀਂ ਬਹੁਤ ਖੁਸ਼ ਆ ਜੀ ਤੇ ਹਰ ਕਿਤੇ ਚੀਜ਼ ਸਾਨੂੰ ਪਰਮਾਤਮਾ ਨੇ।
ਪਰਮਾਤਮਾ ਇਦਾਂ ਹੀ ਕਰੇ ਜੀ, ਖੁਸ਼ ਰਹੋ ਤੁਸੀਂ, ਚੜ੍ਹਦੀ ਕਲਾ ਰਹੋ ਹਮੇਸ਼ਾ ਹੀ, ਕਿਉਂਕਿ ਜਦੋਂ ਅਸੀਂ ਦੂਜੇ ਨੂੰ ਦੇ ਸਾਥ ਇਸ ਤਰ੍ਹਾਂ ਨਿਭਾ ਰਹੇ ਹਾਂ ਤਾਂ ਫਿਰ ਖੁਸ਼ੀਆਂ ਨੇ ਜਿਹੜੀਆਂ ਪਰਮਾਤਮਾ ਜ਼ਰੂਰ ਦਿੰਦਾ।
ਤੁਸੀਂ ਦੱਸੋ ਮੇਰੇ ਬੇਟੇ ਦਾ ਬਹੁਤ।
ਪਰ ਬੇਟੇ ਵਿਆਹੇ ਆ ਨਾ, ਦੋਨੇ ਨੂੰਹਾਂ ਮੇਰੀਆਂ ਬਹੁਤ ਅੱਛੀਆਂ, ਬਹੁਤ ਅੱਛੀਆਂ, ਬਹੁਤ ਇੱਜ਼ਤ ਮਾਣ ਕਰਦੀਆਂ।
ਹਾਂਜੀ। ਹੂੰ ਜੀ ਬਿਲਕੁਲ।
ਤੇ ਇੱਕ ਮੇਰੀ ਪੋਤੀ ਮਹਿਨਾਜ ਹੈ, ਉਹ ਸਾਰਿਆਂ ਨਾਲੋਂ ਅਫਲਾਤੂਨ ਹੈ।
ਹੂੰ ਮੂਲ ਨਾਲੋਂ ਵਿਆਜ ਪਿਆਰਾ।
ਉਹ ਤਾਂ ਉਹਦੇ ਨਾਲ ਸਾਡਾ ਬਹੁਤ ਬਗੈਰ ਦਿਲ ਨਹੀਂ ਲੱਗਦਾ।
ਜੀ
ਪਿੱਛੇ ਬਿਮਾਰ ਹੋ ਗਈ ਤੇ ਸਾਨੂੰ ਤਾਂ ਦੂਜਾ ਰੋਣਾ ਆਉਂਦਾ ਸੀਗਾ ਤੇ ਕਿਉਂ ਬਿਮਾਰ ਹੋ ਗਈ ਹੈ।
ਬਿਲਕੁਲ। ਹੂੰ ਜੀ ਬਿਲਕੁਲ ਜੀ ਬਿਲਕੁਲ।
ਹੁਣ ਮਾੜੀ ਜਿਹੀ ਠੀਕ ਹੋਈ ਹੈ, ਹੁਣ ਵਧੀਆ ਆ। ਦੋਨੇ ਬੇਟੇ, ਦੋਨੇ ਨੂੰਹਾਂ ਬਹੁਤ ਅੱਛੇ ਢੰਗ ਨਾਲ ਰਹਿ ਰਹੇ ਆ ਤੇ ਬਹੁਤ ਅੱਛੇ ਦੂਜੇ ਸੰਸਕਾਰ ਇਹਨਾਂ ਨੂੰ ਦਿੱਤੇ ਮਾਂ ਪਿਓ ਨੇ, ਅੱਛੇ ਆ ਯਾਨੀ ਕਿ ਦੋਨੇ ਵੀ।
ਹੂੰ ਜੀ ਜੀ ਬਿਲਕੁਲ। ਕਹਿੰਦੇ ਹੱਥ ਨੂੰ ਹੱਥ ਹੈ, ਤੇ ਤੁਸੀਂ ਵੀ ਉਹਨਾਂ ਨੂੰ ਬੇਟੀਆਂ ਵਾਂਗ ਸਮਝਿਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਜੀ।
ਅਸੀਂ ਤਾਂ ਆਪ, ਸਾਡੇ ਬੇਟੀ ਹੈ ਨਹੀਂ ਸੀ, ਅਸੀਂ ਬੇਟੀਆਂ ਦਾ ਪਿਆਰ ਦਿੱਤਾ ਦੋਨਾਂ ਨੂੰ।
ਤੇ ਹਾਂ ਬਿਲਕੁਲ।
ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੇ ਤਾਂ ਬੇਟੀਆਂ ਬਣ ਕੇ ਰਹੂਗੀਆਂ ਸਾਰਾ ਕੁਝ ਤੁਹਾਡਾ ਆ, ਨਹੀਂ ਤਾਂ ਜੀ ਨੂੰਹਾਂ ਬਣ ਕੇ ਆਉਣਾ ਫਿਰ ਨੂੰਹਾਂ ਵਾਲਾ ਅਸੀਂ ਹਿਸਾਬ ਕਿਤਾਬ ਕਰਾਂਗੇ।
ਹੂੰ ਜੀ ਬਿਲਕੁਲ।
ਤੇ ਹੁਣ ਉਹ ਸਭ ਬੇਟੀਆਂ ਬਣ ਕੇ ਰਹਿ ਰਹੀਆਂ ਤੇ ਬੇਟੀਆਂ ਵਾਲਾ ਅਸੀਂ ਉਹਨਾਂ ਨੂੰ ਪਿਆਰ ਦੇ ਰਹੇ ਹਾਂ।
ਹੂੰ ਬਿਲਕੁਲ। ਦੇਖੋ, ਇੱਕ ਜਦੋਂ ਧੀ ਭੈਣ ਹੈ ਜਿਹੜੀ ਆਪਣੇ 20-25 ਸਾਲ ਜਿੰਨੀ ਵੀ ਉਮਰ ਦੇ ਵਿੱਚ ਆਉਂਦੀ ਹੈ, ਉੱਥੋਂ ਆ ਕੇ ਉਹਨੂੰ ਐਡਜਸਟ ਹੋਣ ਨੂੰ ਸਮਾਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਟਾਈਮ ਲੱਗਦਾ, ਟਾਈਮ ਲੱਗਦਾ ਜੀ।
ਤੇ ਮੈਂ ਇਹ ਸਮਝਦੀ ਹਾਂ ਵੀ ਤੁਹਾਡੇ ਜਿਸ ਤਰ੍ਹਾਂ ਸੰਸਕਾਰਾਂ ਦੇ ਵਿੱਚ ਰਿਹਾ ਇਹ ਜਾਂ ਰੀਤ ਹੈ ਜਿਹੜੀ ਰਹੀ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਵੀ ਤੁਹਾਡੇ ਸੱਸ ਸਹੁਰੇ ਵੱਲੋਂ ਤੁਹਾਨੂੰ ਬਹੁਤ ਪਿਆਰ ਮਿਲਿਆ, ਤੇ ਉਹੀ ਚੀਜ਼ ਆਪਾਂ ਅੱਗੇ ਵੰਡ ਰਹੇ ਹਾਂ।
ਹਾਂਜੀ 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 ਹਾਂਜੀ।
ਬਿਲਕੁਲ।
ਪਰ ਇਹ ਮੈਨੂੰ ਇਲਾਜ ਵੱਲੋਂ ਹਲੇ ਤੱਕ ਵੀ ਬਹੁਤ ਪਿਆਰ ਮਿਲਦਾ, ਬਹੁਤ ਜ਼ਿਆਦਾ।
ਹੂੰ ਜੀ
ਜਦੋਂ ਮੈਂ ਆਉਂਦਾ ਨਾ, ਮੇਰੇ ਅੱਗੇ ਪਿੱਛੇ ਘੁੰਮਦੇ ਆ।
ਬਿਲਕੁਲ। ਫਿਰ ਜੀਜਾ ਜੀ ਹੋਏ ਨਾ ਤੁਸੀਂ।
ਹੈਂ, ਹਾਂਜੀ ਹਾਂਜੀ, ਜੀਜਾ ਜੀ ਹੋਏ ਇਸ ਕਰਕੇ ਨਹੀਂ ਬਹੁਤ ਪਿਆਰ ਮਿਲ ਰਿਹਾ ਜੀ ਉੱਧਰੋਂ ਇਨਲਾਜ ਫੈਮਿਲੀ ਵੱਲੋਂ।
ਜੀ ਬਿਲਕੁਲ। ਹੂੰ
ਬੜੀ ਸਿਸਟਰ ਇਨਲਾਜ ਜਿਹੜੀ ਇੰਗਲੈਂਡ ਵਾਲੀ ਆ ਨਾ, ਉਹ ਤਾਂ ਬਹੁਤ ਹੀ ਜ਼ਿਆਦਾ ਕਰਦੀ ਹੈ ਜੀ।
ਹੂੰ ਬਿਲਕੁਲ।
ਉਹ ਤਾਂ ਦੁਨੀਆ ਤੋਂ ਵੀ ਜ਼ਿਆਦਾ ਕਰਦੀ, ਜਿੱਦਾਂ ਕਰਦੇ ਆ ਨਾ ਵੀ ਆਪਾਂ ਭੈਣ ਭਾਈ ਸਾਡੇ ਆ, ਨਹੀਂ ਉਹ ਬਹੁਤ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ ਜੀ ਬਿਲਕੁਲ। ਸੋ ਮਿਲਵਰਤਨ ਹੈ, ਇੱਕ ਦੂਜੇ ਨੂੰ ਜਿਹੜਾ ਪਿਆਰ ਅਸੀਂ ਕਰਦੇ ਹਾਂ ਤੇ ਉਸੇ ਦਾ ਜਿਹੜਾ ਨਤੀਜਾ ਸੀ ਵਧੀਆ ਜ਼ਿੰਦਗੀ ਜਿਹੜੀ ਤੁਸੀਂ ਇਸ ਵੇਲੇ ਜੀ ਰਹੇ ਹੋ, ਬੜੀ ਖੁਸ਼ ਨਸੀਬ ਹੋ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਹਮੇਸ਼ਾ ਇਸੇ ਤਰ੍ਹਾਂ ਖੁਸ਼ ਰਹੋ, ਆਬਾਦ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।